ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਏ ਦਿੱਲੀ, ਆਪਣੇ ਚਾਚਾ ਜੀ ਦੀ ਦੋਹਤੀ ਨੂੰ ਛੱਡਣ ਜਾਣਾ ਸੀਗਾ। ਉਹਨਾਂ ਨੇ ਜਾਣਾ ਸੀ ਕੈਨੇਡਾ, ਉਹਨਾਂ ਦੀ ਫਲਾਈਟ ਸੀਗੀ ਰਾਤ ਦੀ। ਸੋ ਉਹਨਾਂ ਦੀ ਫਲਾਈਟ ਵੀ ਡਿਲੇ ਹੋਈ ਇੱਕ ਦਿਨ, ਅਤੇ ਉਸ ਲਈ ਇਸ ਲਈ ਸਾਨੂੰ ਉੱਥੇ ਰਹਿਣਾ ਪਿਆ ਪੂਰਾ ਦਿਨ, ਕਿਉਂਕਿ ਫਲਾਈਟ ਪਹਿਲਾਂ ਸੀਗੀ ਸੁਬਾਹ ਸੱਤ ਵਜੇ ਦੇ ਆਸੇ ਪਾਸੇ, ਫਿਰ ਹੋ ਗਈ ਸ਼ਾਮ ਨੂੰ ਸੱਤ ਵਜੇ ਦੇ ਆਸੇ ਪਾਸੇ। ਨਾਲ ਹੀ ਉੱਥੇ ਗੁਰਦੁਆਰਾ ਸੀਗਾ, ਗੁਰਦੁਆਰਾ ਸਾਹਿਬ ਅਸੀਂ ਉੱਥੇ ਪ੍ਰਸ਼ਾਦਾ ਪਾਣੀ ਖਾਧਾ। ਵੈਸੇ ਤਾਂ ਅਸੀਂ ਘਰੋਂ ਵੀ ਲੈ ਕੇ ਗਏ ਸੀ, ਪਰ ਉੱਥੋਂ ਵੀ ਖਾਧਾ ਪੀਤਾ, ਚਾਹ ਪਾਣੀ ਪੀਤਾ। ਬੜਾ ਹੀ ਸੋਹਣਾ ਮਾਹੌਲ ਆ। ਕਮਰੇ ਇੱਥੇ ਕਿਰਾਏ 'ਤੇ ਮਿਲ ਜਾਂਦੇ ਬੜੇ ਹੀ ਸਸਤੇ, ਚਾਰ ਪੰਜ ਸੌ ਦੇ ਆਸੇ ਪਾਸੇ। ਪਾਰਕਿੰਗ ਵੀ ਸੋਹਣੀ ਆ ਅਤੇ ਇੱਥੋਂ ਫਲਾਈਟਾਂ ਵੀ ਦੀਂਹਦੀਆਂ ਸਾਹਮਣੇ ਉੱਡਦੀਆਂ। airport ਦੇ ਜਮਾਂ ਨਾਲ ਹੀ ਇਹ ਗੁਰਦੁਆਰਾ ਸਾਹਿਬ ਆ। ਜਿਹੜੇ ਪੰਜਾਬੀ ਆਪਣੇ ਜਾਂਦੇ ਆਉਂਦੇ ਆ, ਉੱਥੇ ਰਹਿੰਦੇ ਆ। ਅਤੇ ਇੱਥੋਂ airport ਸਿਰਫ ਪੰਦਰਾਂ ਕੁ ਮਿੰਟਾਂ ਦੀ ਦੂਰੀ 'ਤੇ ਆ, ਪੰਦਰਾਂ ਕੁ ਕਿਲੋਮੀਟਰ ਹੀ ਆ। ਸੋ ਆਪਾਂ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਖਾ ਕੇ ਕੋਈ ਦੋ ਘੰਟੇ ਚਾਰ ਘੰਟੇ ਰੈਸਟ ਕਰਕੇ ਉਸ ਤੋਂ ਬਾਅਦ ਆਪਾਂ airport ਪਹੁੰਚੇ। airport airport ਪਹੁੰਚ ਕੇ ਦੇਖਿਆ ਕਾਫੀ ਭੀੜਾਂ ਲੱਗੀਆਂ ਹੋਈਆਂ, ਕੋਈ ਆ ਰਿਹਾ, ਕੋਈ ਜਾ ਰਿਹਾ। ਐਡੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਕਿਉਂਕਿ ਸਾਡਾ ਤਾਂ ਪਹਿਲੀ ਵਾਰੀ ਜਾਣਾ ਹੋਇਆ ਸੀ ਇੱਥੇ। ਕਾਫੀ ਉੱਚੇ ਉੱਚੇ ਜਿਹੜੇ ਸੀਗੀਆਂ ਇਮਾਰਤਾਂ ਦਿਸਦੀਆਂ ਸੀ, ਸਾਹਮਣੇ ਜਹਾਜ਼ ਖੜ੍ਹੇ ਵੀ ਦਿਸਦੇ ਸੀ। ਜਿੰਨੇ ਕੁ ਇਹ ਫੋਨਾਂ 'ਚ ਜਾਂ ਫੋਟੋਆਂ 'ਚ ਦਿਸਦੇ ਆ ਜਾਂ ਆਪਾਂ ਊਂ ਦੇਖਦੇ ਹਾਂ, ਉਦੋਂ ਕਈ ਗੁਣਾ ਵੱਡੇ ਜਹਾਜ਼ ਅਤੇ ਕਈ ਗੁਣਾ ਜ਼ਿਆਦਾ ਸਪੀਡ ਨਾਲ ਇਹ ਚੜ੍ਹਦੇ ਉਤਰਦੇ ਦਿਸਦੇ ਆ। ਉਵੇਂ ਵੱਡੀਆਂ ਵੱਡੀਆਂ ਇਮਾਰਤਾਂ ਇਸ ਏਅਰਪੋਰਟਾਂ ਦੇ ਜੋ ਸਟਾਫ ਹੈਗੇ ਆ ਜਾਂ ਮੈਨੇਜਮੈਂਟ ਆ, ਉਹਨਾਂ ਨੂੰ ਸੰਭਾਲਦੀਆਂ। ਸੋ ਉੱਥੇ ਜਾ ਕੇ ਬੰਦਾ ਇਮੋਸ਼ਨਲ ਵੀ ਹੁੰਦਾ ਆਪਣੇ ਪਰਿਵਾਰਾਂ ਨੂੰ ਦੇਖ ਕੇ, ਪੰਜਾਬੀ ਪਰਿਵਾਰਾਂ ਨੂੰ ਦੇਖ ਕੇ, ਆਉਂਦੇ ਜਾਂਦੇ ਲੋਕਾਂ ਨੂੰ ਦੇਖ ਕੇ। ਸੋ ਇੱਦਾਂ ਕਰਦੇ ਕਰਾਉਂਦੇ ਆਪਣੇ ਪਰਿਵਾਰ ਦੇ ਜੀਅ ਨੂੰ ਚੜ੍ਹਾ ਕੇ ਅਤੇ ਅਸੀਂ ਵਾਪਸ ਆਏ। ਵਾਪਸ ਅਮਰੀਕ ਢਾਬੇ 'ਤੇ ਰੁਕੇ, ਪਰ ਸਾਨੂੰ ਖਾਣਾ ਇੱਥੇ ਮਹਿੰਗਾ ਲੱਗਿਆ ਥੋੜ੍ਹਾ ਜਿਹਾ। ਫਿਰ ਅਸੀਂ ਅੱਗੇ ਪੰਜਾਬੀ ਪੰਜਾਬ ਰੰਗਲਾ ਆਉਂਦਾ, ਉੱਥੋਂ ਅਸੀਂ ਖਾਣਾ ਪੀਣਾ ਖਾ ਕੇ ਅਤੇ ਘਰ ਨੂੰ ਵਾਪਸ ਆ ਗਏ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।